ਰਾਮ ਸਿੰਘ ਜੀ ਦਾ, ਉਹਨਾਂ ਦੇ ਨਾਲ ਪਹੁੰਚੇ ਮੌਜੂਦਾ ਪੰਚਾਇਤ ਮੈਂਬਰ ਸਾਹਿਬ, ਜਿਨ੍ਹਾਂ ਨੇ ਬਾਈ ਜੀ ਸਾਡੀ ਸਟੇਜ ਤੇ ਆ ਕੇ ਗਊ ਮਾਤਾ ਦੀ ਸੇਵਾ ਵਾਸਤੇ ਗਊਆਂ ਨੂੰ ਦਾਨ ਵੀ ਦਿੱਤਾ ਤੇ ਸਾਡੇ ਪ੍ਰੋਗਰਾਮ ਦੀ ਸ਼ੁਰੂਆਤ ਕਰਾਈ ਹੈ। ਇਹੋ ਜਿਹੇ ਨੁਮਾਇੰਦਿਆਂ ਦੀ ਲੋੜ ਹੈ ਸੱਜਣੋ, ਖਿੱਚ ਕੇ ਤਾੜੀ ਮਾਰ ਦਿਓ। ਸਰਪੰਚ ਸਰਦਾਰ ਸਤਨਾਮ ਸਿੰਘ ਜੀ ਨੂੰ ਜੀ ਆਇਆਂ ਨੂੰ ਜੀ, welcome, ਬੜਾ ਸਵਾਗਤ ਮੇਰੇ ਵੱਡੇ ਵੀਰ ਦਾ। ਭਗਵਾਨ ਸਿੰਘ ਜੀ ਪੰਚਾਇਤ ਮੈਂਬਰ ਸਾਹਿਬ, ਸਰਪੰਚ ਸਰਦਾਰ ਸਤਨਾਮ ਸਿੰਘ ਜੀ, ਇਹਨਾਂ ਦੇ ਨਾਲ ਸਾਰੀ ਗ੍ਰਾਮ ਪੰਚਾਇਤ, ਜਿੰਨੇ ਵੀ ਸੱਜਣ ਆਏ, ਜੀ ਆਇਆਂ ਨੂੰ ਬਾਈ ਜੀ, welcome, ਬਹੁਤ ਬਹੁਤ ਸਵਾਗਤ ਜੀ। ਜੈ ਹੋ। ਤਾੜੀ ਮਾਰੋ ਮੇਰੇ ਵੱਡੇ ਭਾਈ ਦੇ ਨਾਂ ਤੇ। ਬਹੁਤ ਸੋਹਣਿਆ ਸਰਪੰਚ ਹੋਵੇ, ਸਤਨਾਮ ਵਰਗਾ ਹੀ ਹੋਵੇ, ਨਹੀਂ ਤਾਂ ਚਾਹੀਦੀ ਨਾ ਹੀ ਬਣਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ ਮੇਰੇ ਪਿੰਡ ਨਿਵਾਸੀਆਂ ਦਾ, ਖਨਾਲ ਖੁਰਦ ਦਾ, ਜੋ ਸਾਰੇ ਵੀਰ ਬੈਠੇ ਨੇ, ਇਹਨਾਂ ਦੇ ਨਾਂ ਤੇ ਤਾੜੀਆਂ ਲਾਓ ਪਹਿਲਾਂ ਸਾਨੂੰ। ਤੇ ਦੂਸਰਾ ਧੰਨਵਾਦ ਤੁਹਾਡਾ, ਬਹੁਤ ਜ਼ਿਆਦਾ ਧੰਨਵਾਦ ਹੈ। ਆਏ ਸਾਲ ਸਾਡੇ ਨਗਰ ਵਿੱਚ ਆਉਂਦੇ ਹੋ ਤੁਸੀਂ, ਹੌਸਲਾ ਵਧਾਉਂਦੇ ਹੋ, ਮਨੋਰੰਜਨ ਕਰਦੇ ਹੋ। ਦੇਖੋ, ਇੱਕ ਮਰਦ ਤੋਂ ਔਰਤ ਬਣਨਾ ਬਹੁਤ ਵੱਡੀ ਗੱਲ ਹੈ, ਬਹੁਤ ਜ਼ਿਆਦਾ ਵੱਡੀ ਗੱਲ ਹੈ। ਇਹਨਾਂ ਦਾ ਕੋਈ ਸ਼ੌਂਕ ਨਹੀਂ, ਕੋਈ ਮਜਬੂਰੀ ਹੈ, ਗਊਆਂ ਦੇ ਮਾਰੇ ਹੀ ਵਿਚਾਰੇ ਫਿਰਦੇ ਨੇਗੇ ਆਪਣੇ ਪਿੰਡਾਂ ਦੇ ਵਿੱਚ। ਕਿਸੇ ਨੂੰ ਸਰਦਾਰ ਜੀ ਕਹਿੰਦੇ ਨੇ, ਕਿਸੇ ਨੂੰ ਚਾਚਾ ਜੀ ਕਹਿੰਦੇ ਨੇ, ਕਿਸੇ ਨੂੰ ਭਾਈ, ਵੀਰ, ਬਹੁਤ ਮਾਣ ਸਤਿਕਾਰ ਨਾਲ ਬੋਲਦੇ ਨੇ। ਇਹਨਾਂ ਦਾ ਵਿਚਾਰਿਆਂ ਦਾ ਹੌਸਲਾ ਅਫਜ਼ਾਈ ਵੀ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।